ਬਠਿੰਡਾ ਦੀ ਸਬਜ਼ੀ ਮੰਡੀ ਦੇ ਵਿੱਚ ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਘੁੰਮ ਰਿਹਾ ਇੱਕ ਬਾਂਦਰ ਦੁਕਾਨਦਾਰਾਂ ਅਤੇ ਗਾਹਕਾਂ ਨੂੰ ਕਰ ਰਿਹਾ ਪਰੇਸ਼ਾਨ। ਇਸ ਨੂੰ ਫੜਨ ਦੀ ਕੀਤੀ ਮੰਗ। ਮਾਮਲਾ ਸ਼ਨੀਵਾਰ ਨੂੰ ਲਗਭਗ 3:30 ਵਜੇ ਦੇ ਲਗਭਗ ਦਾ, ਜਿੱਥੇ ਅੱਜ ਦਾਣਾ ਮੰਡੀ ਵਿਖੇ ਜਦ ਅਸੀਂ ਪਹੁੰਚੇ ਤਾਂ ਇਹ ਬਾਂਦਰ ਜਿੱਥੇ ਦੁਕਾਨਦਾਰਾਂ ਨੂੰ ਕਾਫੀ ਪਰੇਸ਼ਾਨ ਕਰ ਰਿਹਾ ਸੀ, ਉੱਥੇ ਗਾਹਕਾਂ ਨੂੰ ਵੀ ਪਰੇਸ਼ਾਨ ਕਰ ਰਿਹਾ ਸੀ। ਅਤੇ ਇਹਨਾਂ ਦੁਕਾਨਦਾਰਾਂ ਦਾ ਕਹਿਣਾ ਕਿ ਸਾਡੇ ਵੱਲੋਂ ਲਗਾਤਾਰ ਮਾਰਕੀਟ ਕਮੇਟੀ ਦੇ ਨਾਲ ਇਸ ਸੰਬੰਧੀ ਰਾਬਤਾ ਕਾਇਮ ਕੀਤਾ, ਲੇਕਿਨ ਇਸ ਬਾਂਦਰ ਦਾ ਉਹਨਾਂ ਨੇ ਕੋਈ ਹੱਲ ਨਹੀਂ ਕੀਤਾ। ਅਤੇ ਉਹ ਜਿੱਥੇ ਇੱਥੇ ਇਹਨਾਂ ਦੁਕਾਨਦਾਰਾਂ ਦੀ ਦੁਕਾਨਦਾਰੀ ਖਰਾਬ ਕਰ ਰਿਹਾ, ਉੱਥੇ ਨਾਲ ਨਾਲ ਇਹਨਾਂ ਦਾ ਨੁਕਸਾਨ ਵੀ ਕਰ ਰਿਹਾ ਅਤੇ ਨਾਲ ਨਾਲ ਗਾਹਕਾਂ ਨੂੰ ਵੀ ਇਹ ਤੰਗ ਪਰੇਸ਼ਾਨ ਕਰ ਰਿਹਾ। ਤੇ ਉਹਨਾਂ ਦੱਸਿਆ ਕਿ ਇੱਕ ਦੋ ਵਿਅਕਤੀਆਂ ਨੂੰ ਇਹ ਵੱਢ ਵੀ ਚੁੱਕਾ ਹੈ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ। ਮੈਂ ਇੱਥੋਂ ਲੋਕਲ ਬਠਿੰਡਾ ਰਹਿਣ ਵਾਲਾ ਹਾਂ, ਬਸੰਤ ਵਿਹਾਰ ਤੋਂ। ਇਹ ਜਿਹੜਾ ਬਾਂਦਰ ਆ ਨਾ ਫਿਰਦਾ, ਮੈਂ ਆਪਦੀ ਅੱਖੀ ਜਿਹੜੀ ਚੀਜ਼ ਦੇਖੀ ਆ, ਠੇਕੇ ਦੇ ਕੋਲੇ ਨਾ ਢੱਠੇ ਦੇ ਵੀ ਮੂੰਹ ਤੇ ਚਪੇੜ ਜਿਵੇਂ ਨੇ ਬੰਦਾ ਮਾਰਦਾ ਐ ਚਪੇੜ ਮਾਰਦਾ ਜਾਨਵਰਾਂ ਨੂੰ। ਮੈਂ ਖੁਦ ਦੇਖਿਆ ਸਬਜ਼ੀ ਮੰਡੀ ਦੇ ਕਹਿੰਦੀ ਆਪ ਮੈਂ ਸੁਣ ਕਰ ਆਵਾਂ ਵੀ ਮੈਂ ਦੇਖਿਆ, ਪਰ ਮੈਂ ਜਿਹੜਾ ਰੋਡ ਦੇ ਉੱਤੇ ਦੇਖਿਆ ਕਿਸੇ ਦੇ ਮਗਰ ਵੀ ਪੈ ਜਾਂਦਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਵੀ ਇੰਨੇ
ਪ੍ਰਸ਼ਾਸਨ ਤੋਂ ਇਹ ਮੰਗਦੇ ਆ ਵੀ ਜਿਹੜੇ ਚਾਹੇ ਕਲੱਬ ਵਾਲੇ ਆ ਚਾਹੇ ਕੋਈ ਵੀ, ਇਹਨੂੰ ਫੜ ਕੇ ਇਹਨੂੰ ਜਿੱਥੇ ਇਹਦੀ ਜਗ੍ਹਾ ਹੈ, ਉੱਥੇ ਛੱਡਿਆ ਜਾਵੇ।
ਕਿੰਨੇ ਕੁ ਦਿਨਾਂ ਤੋਂ ਤੁਸੀਂ ਦੇਖਿਆ ਸੀ ਤਾਂ ਮਤਲਬ
ਇਹ ਮੈਨੂੰ ਹੋ ਗਏ ਘੱਟੋ ਘੱਟ ਵੀ 8 ਦਿਨ, 8-9 ਦਿਨ ਹੋ ਗਏ ਜੀ।
ਇਹਦਾ ਮਤਲਬ ਲਗਾਤਾਰ ਹੀ ਸ਼ਹਿਰ 'ਚ ਫਿਰ ਰਿਹਾ?
ਸ਼ਹਿਰ 'ਚ ਫਿਰ ਰਿਹਾ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਾਮ ਨਿਵਾਸ ਜੀ।
ਕੀ ਕਾਹਦਾ ਕੰਮ ਕਰਦੇ ਹੋ?
ਸਬਜ਼ੀ ਮੰਡੀ ਤੇ ਸਬਜ਼ੀ ਦਾ ਕੰਮ।
ਕੀ ਪਰੇਸ਼ਾਨੀ ਹੈ? ਕੌਣ ਆਇਆ?
ਪਰੇਸ਼ਾਨੀ ਇਹ ਆ ਕੇ ਬੈਠ ਜਾਂਦਾ ਅੱਡੇ ਤੇ।
ਕੌਣ?
ਆਹ ਬਾਂਦਰ। ਤੇ ਅੱਜ ਘੱਟੋ ਘੱਟ 10 ਦਿਨ ਹੋ ਗਏ ਜੀ ਇਹਨੂੰ। ਜੇ ਆਪਾਂ ਕੁਝ ਖਾਣ ਨੂੰ ਦਈਏ ਤਾਂ ਖਾ ਲੇ, ਚਲੋ ਠੀਕ ਹੈ, ਪਰ ਇਹ ਹਟਦਾ ਹੀ ਨਹੀਂ, ਇਹ ਮਗਰ ਪੈ ਜਾਂਦਾ ਸਿੱਧਾ ਹੀ।
ਕੱਟਦਾ ਵੀ ਆ?
ਕੱਟਦਾ ਹੈ ਸਿੱਧਾ ਉਹਨੂੰ, ਬਾਈ ਨੂੰ, ਮੇਰੇ ਨਾਲ ਵਾਲੇ ਨੂੰ ਕੱਟ ਹੀ ਲਿਆ। ਉਹ ਅੱਜ ਟੀਕੇ ਲਵਾ ਕੇ ਆਇਆ ਵਿਚਾਰਾ।
ਆਲੂ ਪਿਆਜ਼ ਦਾ ਕੰਮ।
ਆ ਲਖਨ ਨੂੰ ਕੱਟ ਲਿਆ।
ਕਿਸੇ ਨੂੰ ਕਿਹਾ ਪ੍ਰਸ਼ਾਸਨ ਨੂੰ ਤੁਸੀਂ ਵੀ ਇਹਨੂੰ?
ਕਿਹਾ ਸੀਗਾ, ਬਾਈ ਨੇ ਫੋਨ ਕਰਿਆ ਸੀਗਾ, ਆਏ ਸੀਗੇ ਬਾਈ, ਤੂੰ ਕਰਿਆ? ਇਹ ਬਾਈ ਨੇ ਕਰਿਆ ਸੀ ਫੋਨ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ, ਇਹਨੂੰ ਫੜ ਕੇ ਲੈ ਜਾਓ ਤੇ ਜਿੱਥੇ ਚਾਹੋ ਉੱਥੇ ਛੱਡ ਦਿਓ ਯਾਰ। ਕੰਮ ਕਰ ਰਿਹਾ, ਗ੍ਰਾਹਕ ਵੀ ਡਰਦੇ ਆ ਵਿਚਾਰੇ ਤੇ ਅਸੀਂ ਵੀ ਡਰ ਹੀ ਲੱਗਦਾ, ਜਾਨਵਰ ਹੈ, ਕੀ ਪਤਾ ਕਦੋਂ ਵੱਢ ਲਵੇ। ਜਦੋਂ ਆ ਕੇ ਬੈਠ ਜਾਂਦਾ ਅੱਡੇ ਤੇ ਪਤਾ ਹੀ ਨਹੀਂ ਲੱਗਦਾ ਕਦੋਂ ਬਾਹਰ ਕਰ ਜਾਏ, ਕੀ ਬਾਤ।
ਮੇਰਾ ਨਾਮ ਸਤਨਾਮ ਸਿੰਘ ਹੈ ਜੀ। ਸਬਜ਼ੀ ਮੰਡੀ ਦੇ ਮੇਰਾ ਇਹਦਾ ਫੜੀ ਦਾ ਕੰਮ ਹੈ ਜੀ, ਸਬਜ਼ੀ ਵੇਚਣ ਦਾ ਹੀ, ਰਿਟੇਲਰ ਦਾ। ਇਹ ਜਾਨਵਰ ਨੇ ਬੜਾ ਦੁਖੀ ਕੀਤਾ ਜੀ ਸਾਰਿਆਂ ਨੂੰ ਤੇ ਮੇਰੇ ਅੱਡੇ ਤੇ ਵੀ ਬਹੁਤ ਨੁਕਸਾਨ ਕੀਤਾ ਜੀ ਨੇ।
ਇਹ ਕਿਹੜਾ ਜਾਨਵਰ ਹੈ, ਕੀ ਆ?
ਬਾਂਦਰ ਜੀ।
ਕਦੋਂ ਕੁ ਦਾ ਆਇਆ ਹੋਇਆ?
ਇਹ ਹੋ ਗਏ 5-7 ਦਿਨ ਹੋ ਗਏ ਇੱਥੇ ਘੁੰਮਦੇ ਨੂੰ ਤੇ ਮੈਂ ਦੋ ਤਿੰਨ ਵਾਰ ਸ਼ਿਕਾਇਤ ਵੀ ਕੀਤੀ ਹੈ ਜੀ, ਪਰ ਉਹਦਾ ਕੋਈ ਅਸਰ ਨਹੀਂ ਹੈਗਾ ਜੀ।
ਤੇ ਕੀ ਵੱਢਦਾ ਵੀ ਆ?
ਵੱਢਦਾ ਹੈ ਜੀ, ਵੱਢਦਾ ਜੀ, ਮਗਰ ਪੈ ਜਾਂਦਾ ਜੀ।
ਖਰਾਬ ਕਿਵੇਂ ਕਰਦਾ?
ਉਹ ਖਰਾਬ ਯਾਨੀ ਕਿ ਨੇੜੇ ਆ ਕੇ ਡਰਾਉਂਦਾ ਜੀ ਸਾਨੂੰ, ਕੰਮ ਨਹੀਂ ਕਰਨ ਦਿੰਦਾ ਜੀ।
ਸਬਜ਼ੀਆਂ ਵੀ ਖਰਾਬ ਕਰਦਾ ਜੀ?
ਸਬਜ਼ੀਆਂ ਵੀ ਖਰਾਬ ਕਰਦਾ ਜੀ, ਕਿੰਨੀ ਸਬਜ਼ੀ ਖਰਾਬ ਕਰਦੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇੱਕੋ ਹੀ ਮੰਗ ਹੈ, ਸਾਡਾ ਮਸਲਾ ਹੱਲ ਕਰੋ ਜੀ। ਅਸੀਂ ਗਰੀਬ ਬੰਦੇ ਆ ਜੀ। ਦੇਖੋ ਜੀ, ਸਾਰਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਜੇ ਆਪਾਂ ਦਿਹਾੜੀ ਨਾ ਬਣੀ ਫਿਰ ਕਰਾਂਗੇ ਕੀ ਆਪਾਂ ਜੀ? ਰੋਟੀ ਕਿਵੇਂ?
ਗ੍ਰਾਹਕ ਵੀ ਪਰੇਸ਼ਾਨ ਹੁੰਦੇ ਆ?
ਗ੍ਰਾਹਕ ਵੀ ਪਰੇਸ਼ਾਨ ਹੈ, ਗ੍ਰਾਹਕ ਡਰਦੇ ਆ ਜੀ, ਆਂਦੇ ਨੀ, ਨੇੜੇ ਨਹੀਂ ਆਂਦੇ ਜੀ।
जी, इंद्र बहादुर यादव।
ਕਾਹਦਾ ਕੰਮ ਕਰਦੇ ਹੋ?
ये सब्जी का करते हैं, इसे बहुत परेशान कर रखा है।
ਕਿਸ ਚੀਜ਼ ਕਰਕੇ?
ये आता है, खा रहा है, ऊपर चढ़ के बैठता है, काटने दौड़ता है, बहुत परेशान कर रखा है। ये बंदर है, देसी बंदर है, ये बहुत परेशान कर रखा है।
कब से यहाँ?
यह तो ये हो गए, एक हफ्ता हो गया।
मंडी में रहता?
मंडी में रहता, घूम घूम के सारे को काटने दौड़ता है। राजू प्रधान की मगर पड़ गया था, जो इसके सामने आता है, सारे मगर पड़ जाता है।
शिकायत की है किसी को कि ये बंदर आया हुआ है, पकड़ो इसको?
और कहे थे उन्होंने, प्रशासन ने कि कोई सुनाई नहीं हो रही इसकी, कोई पकड़ के लेके नहीं जा रहा है।
तो छेड़ता तब काटता है या ऐसे भी काटता?
नहीं, वैसे दौड़ के काट लेता है, ऊपर चढ़ जाता है।
तुम्हारे भी ऊपर चढ़ गया?
हाँ, ऊपर बहुत बड़ी देर से बैठा था, एक घंटा हो गया मेरे पास में बैठे हुए।
ग्राहकों को भी तंग परेशान करता है?
हाँ, सारे को परेशान करता है।